ਚੈਨਲ The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਾਂਗਰਸ ਦੇ ਸੀਨੀਅਰ ਨੇਤਾ ਅਤੇ ਸਾਬਕਾ ਚੇਅਰਮੈਨ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਦੀ ਪਹਿਲੀ ਬਰਸੀ ਉਹਨਾਂ ਦੇ ਜੱਦੀ ਪਿੰਡ ਜੈਂਤੀਪੁਰ 'ਚ ਮਨਾਈ ਗਈ। ਇਸ ਮੌਕੇ ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ, ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਨੇਤਾ ਅਤੇ ਵੱਖ-ਵੱਖ ਖੇਤਰਾਂ ਦੀਆਂ ਸ਼ਖਸੀਅਤਾਂ ਨੇ ਵੀ ਪਹੁੰਚ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਉਸ ਤੋਂ ਬਾਅਦ ਵੱਖ-ਵੱਖ ਰਾਗੀ ਜਥਿਆਂ ਨੇ ਰਸਪਿੰਨਾ ਕੀਰਤਨ ਕੀਤਾ। ਇਸ ਮੌਕੇ ਵੱਖ-ਵੱਖ ਨੇਤਾਵਾਂ ਅਤੇ ਵੱਖ-ਵੱਖ ਸ਼ਖਸੀਅਤਾਂ ਨੇ ਆਪਣੇ ਸ਼ਬਦਾਂ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਉਹਨਾਂ ਨੇ ਕਿਹਾ ਕਿ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ, ਜਿਨ੍ਹਾਂ ਨੇ ਜ਼ਮੀਨੀ ਪੱਧਰ ਤੋਂ ਉੱਠ ਕੇ ਐਡਾ ਵੱਡਾ ਨਾਮਨਾ ਖੱਟਿਆ ਹੈ। ਉਹਨਾਂ ਕਿਹਾ ਕਿ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹਨਾਂ ਦੀ ਪਹਿਲੀ ਬਰਸੀ ਦੇ ਮੌਕੇ ਪਹੁੰਚੇ ਹਨ, ਜੋ ਦਰਸਾਉਂਦਾ ਹੈ ਕਿ ਉਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਪਿਆਰ ਸਤਿਕਾਰ ਬਣਾਇਆ ਹੈ ਅਤੇ ਉਹਨਾਂ ਦਾ ਪਿਆਰ ਖੱਟਿਆ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਬੇਟੇ ਅਮਨਦੀਪ ਜੈਂਤੀਪੁਰ ਵੀ ਉਹਨਾਂ ਨਕਸ਼ੇ ਕਦਮ ਤੇ ਚੱਲ ਰਹੇ ਹਨ ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾ 'ਚ ਰਹੇ। ਇਸ ਮੌਕੇ ਵੱਖ-ਵੱਖ ਸ਼ਖਸੀਅਤਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰਿਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਅੱਜ ਅਮਨ ਜੈਂਤੀਪੁਰ ਦੇ ਫਾਦਰ ਸਾਹਿਬ ਦੀ ਬਰਸੀ ਹੈ, ਉੱਥੇ ਸਾਰੇ ਅਸੀਂ ਪਹੁੰਚੇ ਹਾਂ। ਬਹੁਤ ਵਧੀਆ ਇਹਨਾਂ ਦਾ ਫਾਦਰ ਸਾਹਿਬ ਨੇ ਆਪਣਾ ਨਾਮ ਬਣਾਇਆ ਸੀ, ਇਲਾਕੇ 'ਚ ਕੰਮ ਕੀਤਾ ਸੀਗਾ ਤੇ ਅੱਜ ਸਾਰੇ ਹੀ ਲੀਡਰ ਵੀ, ਸੰਗਤ ਵੀ ਕਾਫੀ ਪਹੁੰਚੀ ਹੈ ਔਰ ਉਮੀਦ ਕਰਦੇ ਹਾਂ ਕਿ ਅਗਾੜੀ ਇਹਨਾਂ ਦੇ ਬੇਟੇ ਜਿਹੜੇ ਆ, ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਤੇ ਸਮਾਜ ਦੀ ਜਿਹੜੀ ਉਹ ਸੇਵਾ ਕਰਨਗੇ।
ਅਹ ਦੇਖੋ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਅਸੀਂ ਹਮੇਸ਼ਾ ਅਕਸਰ ਹੀ ਅਸੀਂ ਨਾ ਚੇਅਰਮੈਨ ਸਾਹਿਬ ਨੂੰ ਯਾਦ ਕਰਦੇ ਰਹੀਦਾ ਹੈ, ਸ਼੍ਰੀ ਰਜਿੰਦਰ ਕੁਮਾਰ ਜੈਂਤੀਪੁਰ ਜੀ। ਸੋ ਸਮੇਂ ਦਾ ਪਤਾ ਨਹੀਂ ਲੱਗਦਾ, ਇੱਕ ਸਾਲ ਪਹਿਲਾਂ ਸਾਨੂੰ ਵਿਛੋੜਾ ਦੇ ਗਏ ਸੀਗੇ, ਪਰ ਮੈਂ ਜਦੋਂ ਐਂਟਰ ਕੀਤੀ ਤਾਂ ਮੈਂ ਇਹ ਦੇਖ ਰਹੀ ਸੀਗੀ ਕਿ ਸਮਾਂ ਭਾਵੇਂ ਇੱਕ ਸਾਲ ਦਾ ਨਿਕਲ ਗਿਆ, ਪਰ ਲੋਕਾਂ ਦਾ ਉਹਨਾਂ ਪ੍ਰਤੀ ਜੋ ਪਿਆਰ ਹੈ ਉਹ ਉਦਾਂ ਦਾ ਉਦਾਂ ਹੀ ਬਰਕਰਾਰ ਹੈ। ਕਿੰਨੀ ਕਿੰਨੀ ਦੂਰ ਤੋਂ ਲੋਕ ਗੱਡੀਆਂ ਲਗਾ ਕੇ ਪੈਦਲ ਆਪ ਇੱਥੇ ਉਹਨਾਂ ਦੀ ਬਰਸੀ ਦੇ ਵਿੱਚ ਸ਼ਿਰਕਤ ਕਰਨ ਲਈ ਪਹੁੰਚ ਰਹੇ ਨੇ। ਸੋ ਅਹ, ਸਿੱਖਣ ਵਾਲੀ ਗੱਲ ਇਹ ਹੈ ਕਿ ਉਹਨਾਂ ਨੂੰ ਜਿੰਨੇ ਪਿਆਰ ਨਾਲ ਲੋਕਾਂ ਨੂੰ ਉਹਨਾਂ ਨੇ ਆਪਣੇ ਨਾਲ ਜੋੜਿਆ, ਮੈਨੂੰ ਇਹ ਲੱਗਦਾ ਕਿ ਅੱਗੇ ਪਰਿਵਾਰ ਨੂੰ ਵੀ ਔਰ ਸਾਨੂੰ ਵੀ, ਸਾਨੂੰ ਇਹ ਚੀਜ਼ ਉਹਨਾਂ ਦੀ ਅਹ, ਸਿੱਖ ਕੇ ਆਪਣੀ ਜ਼ਿੰਦਗੀ ਦੇ ਵਿੱਚ ਸੇਧ ਲੈ ਕੇ ਆਉਣੀ ਚਾਹੀਦੀ ਹੈ।
ਬਹੁਤ ਹੀ ਸਤਿਕਾਰਯੋਗ ਸਾਡੇ ਰਜਿੰਦਰ ਕੁਮਾਰ ਪੱਪੂ, ਜਿਹੜੇ ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਅੰਮ੍ਰਿਤਸਰ ਹੈ, ਜਿਨ੍ਹਾਂ ਦਾ ਪਿਛਲੇ ਸਾਲ ਜੋ ਨਿਧਨ ਹੋ ਗਿਆ ਸੀ, ਅੱਜ ਉਹਨਾਂ ਦੀ ਪਹਿਲੀ ਬਰਸੀ ਤੇ ਅੱਜ ਅਸੀਂ ਸਾਰੇ ਜਿੱਥੇ ਸੱਜਣ ਮਿੱਤਰ, ਯਾਰ ਦੋਸਤ, ਜਿੱਥੇ ਰਿਸ਼ਤੇਦਾਰ, ਅੱਜ ਇਸ ਪਰਿਵਾਰ ਨੂੰ ਜਿੱਥੇ ਹੌਸਲਾ, ਜਿੱਥੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਏ ਆ, ਉੱਥੇ ਪਰਿਵਾਰ ਨੂੰ ਇੱਕ ਹੌਸਲਾ ਹੋਇਆ ਕਿ ਜਿਹੜੇ ਕੰਮ ਸਰਦਾਰ ਰਜਿੰਦਰ ਸਿੰਘ ਨੇ ਕੀਤੇ ਸੀ, ਅੱਜ ਉਹਨਾਂ ਨੂੰ ਪੂਰਤੀ ਕਰਨ ਵਾਸਤੇ ਅੱਜ ਫੇਰ ਉਹਨਾਂ ਨੇ ਸਾਰੇ ਇਲਾਕੇ ਦੇ ਸਾਧ ਸੰਗਤ ਨੇ ਔਰ ਖਾਸ ਤੌਰ ਤੇ ਸੱਜਣਾ ਮਿੱਤਰਾਂ ਨੇ ਉਹਨਾਂ ਨੂੰ ਆ ਕੇ ਹੌਸਲਾ ਦਿੱਤਾ।
ਅੱਜ ਇੱਕ ਸਾਲ ਹੋ ਗਿਆ ਹਰਜਿੰਦਰ ਕੁਮਾਰ ਪੱਪੂ ਜੀ, ਜਿਨ੍ਹਾਂ ਨੂੰ ਪਿਆਰ ਨਾਲ ਪੱਪੂ ਜੈਂਤੀਪੁਰੀਆ ਕਹਿੰਦੇ ਸੀ, ਸਵਰਗ ਸਿਧਾਰ ਗਏ ਸੀ ਇੱਕ ਸਾਲ ਪਹਿਲਾਂ। ਅੱਜ ਉਹਨਾਂ ਦੀ ਬਰਸੀ ਸੀ, ਉਸ ਬਰਸੀ ਦੇ ਵਿੱਚ ਅਸੀਂ ਸ਼ਾਮਲ ਹੋਣ ਵਾਸਤੇ ਆਏ ਹਾਂ। ਔਰ ਬਹੁਤ ਹੀ ਨੇਕ ਇਨਸਾਨ ਸੀਗੇ। ਬਾਕੀ ਤੁਹਾਨੂੰ ਇਹ ਪਬਲਿਕ ਤੋਂ ਹੀ ਪਤਾ ਲੱਗਦਾ ਪਿਆ ਵੀ ਉਹਨਾਂ ਦਾ ਕਿੰਨਾ ਪਿਆਰ ਸੀ ਇਲਾਕੇ 'ਚ, ਨਹੀਂ ਤੇ ਇੰਨੀ ਜਨਤਾ ਦਾ ਆਉਣਾ ਆਪਣੀ ਮਸਰੂਫੀਅਤ ਚੋਂ ਟਾਈਮ ਕੱਢ ਕੇ, ਇਹ ਪਿਆਰ ਦਾ ਇੱਕ ਪ੍ਰਤੀਕ ਹੈ। ਬਹੁਤ ਅੱਛੇ ਇਨਸਾਨ ਸੀਗੇ, ਪਰ ਇਹੋ ਜਿਹੇ ਇਨਸਾਨ ਬਹੁਤ ਘੱਟ ਸੁਸਾਇਟੀ ਦੇ ਵਿੱਚ ਨੇ ਜਿਹੜੇ ਆਪਣੇ ਤੋਂ ਇਲਾਵਾ ਬਾਕੀਆਂ ਦਾ ਧਿਆਨ ਰੱਖਦੇ। ਸੋ ਮੈਂ ਇੱਥੇ ਹਾਜ਼ਰੀ ਲਗਵਾਉਣ ਵਾਸਤੇ ਆਇਆ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ।
ਮਹਾਨ ਸਾਡਾ ਇਲਾਕੇ ਦਾ ਥੰਮ ਸੀਗਾ, ਉਹਦੀ ਅੱਜ ਪਹਿਲੀ ਬਰਸੀ ਦੇ ਉੱਤੇ ਸਾਰੇ ਉਹਨੂੰ ਪਿਆਰ ਕਰਨ ਵਾਲੇ ਜਿਹੜੇ ਇੱਥੇ ਲੋਕ ਪਹੁੰਚੇ ਆ। ਉਸ ਉਹ ਪਰਿਵਾਰ ਨੂੰ ਵੀ ਉਹਨਾਂ ਦੀ ਬਹੁਤ ਵੱਡੀ ਘਾਟ ਆ, ਪਰ ਸੱਜਣਾ ਮਿੱਤਰਾਂ ਨੂੰ ਹਮੇਸ਼ਾ ਉਹਨਾਂ ਦੀ ਜਿਹੜੀ ਆ ਘਾਟ ਰੜਕਦੀ ਰਹੇਗੀ। ਇਹੋ ਜਿਹੇ ਸੱਜਣ ਮਿੱਤਰ ਇਲਾਕੇ ਦਾ ਥੰਮ ਸੀਗੇ, ਸਾਨੂੰ ਤੇ ਜਾਤੀ ਤੌਰ ਤੇ ਉਹਨਾਂ ਦਾ ਬਹੁਤ ਘਾਟਾ। ਬੜੀ ਮਿਹਨਤ ਵਾਲਾ ਜੀ, ਬੜੀ ਨੇਕ ਦਿਲੀ ਨਾਲ ਉਹਨਾਂ ਨੇ ਮਿਹਨਤ ਕੀਤੀ ਤੇ ਅੱਜ ਮਹਾਰਾਜ ਨੇ ਉਹਨਾਂ ਨੂੰ ਬੜੇ ਵੱਡੇ ਮੁਕਾਮ ਤੇ ਪਹੁੰਚਾਇਆ ਸੀ, ਪਰ ਵਕਤ ਨੇ ਉਹਨਾਂ ਨੂੰ ਉਹ ਪੰਜ ਸੱਤ ਸਾਲ, ਦਸ ਸਾਲ ਹੋਰ ਅਜੇ ਚਾਹੀਦਾ ਸੀਗਾ ਤਾਂ ਕਿ ਜਿਹੜੇ ਉਹਨਾਂ ਦੇ ਕੋਲ ਰਹਿੰਦੇ ਕੰਮ ਸੀ ਉਹਨਾਂ ਨੂੰ ਵੀ ਪੂਰੇ ਕਰ ਲੈਂਦੇ। ਬਹੁਤ ਹੀ ਨੇਕ ਇਨਸਾਨ ਸੀ, ਸਾਡੇ ਕੋਲ ਤੇ ਉਹ ਕਿਹਾ ਨਹੀਂ ਜਾ ਸਕਦਾ।
ਅੱਜ ਬਰਸੀ ਅ, ਅ, ਰਜਿੰਦਰ ਕੁਮਾਰ ਪੱਪੂ ਜੀ ਦੀ ਹੈਗੀ ਤੇ ਉੱਥੇ ਸਮੂਹ ਸੰਗਤਾਂ ਪਹੁੰਚੀਆਂ। ਅਸੀਂ ਵੀ ਕਾਰਪੋਰੇਸ਼ਨ ਤੋਂ ਮੇਅਰ ਸਾਹਿਬ, ਮੈਂ, ਸਾਰੇ ਸਾਡੇ ਡਿਪਟੀ ਮੇਅਰ, ਕਾਉਂਸਲਰ ਸਾਹਿਬ ਸਾਰੇ ਇੱਥੇ ਹਾਜ਼ਰੀ ਲਵਾਉਣ ਆਏ ਆ ਤੇ ਮੱਥਾ ਟੇਕਿਆ ਵਾ, ਦਰਸ਼ਨ ਕੀਤੇ ਨੇ ਸਾਰਿਆਂ ਦੇ ਤੇ ਬੜੇ ਵਧੀਆ ਵਿਅਕਤੀ ਸਨ। ਉਹਨਾਂ ਨੇ ਇੱਥੋਂ ਜਿੰਨਾ ਉਹਨਾਂ ਦਾ ਇਕੱਠ ਵਾ, ਉਹਦੇ ਤੋਂ ਪਤਾ ਲੱਗਦਾ ਵੀ ਕਿੱਡੀ ਉਹਨਾਂ ਦੀ ਮਤਲਬ ਸਮਾਜ ਦੇ ਵਿੱਚ ਸਿੱਖੀ ਸੇਵਕੀ ਸੀ। ਉਸੇ ਤਰ੍ਹਾਂ ਹੀ ਹੁਣ ਦੀਪੂ ਜੀ ਵੀ ਆਪਣੇ ਬੜੇ ਵਧੀਆ ਤਰੀਕੇ ਦੇ ਨਾਲ ਇਹ ਮਤਲਬ ਲੋਕਾਂ ਦੇ ਵਿੱਚ ਵਿਚਰਦੇ ਆ, ਆਦਰ ਸਤਿਕਾਰ ਵੱਡਿਆਂ ਦਾ ਕਰਦੇ ਆ, ਸਭ ਨੂੰ ਮਿਲਦੇ ਆ ਤੇ ਕੰਮ ਸ਼ੰਮ ਜਿਹੜੇ ਸਮਾਜਿਕ ਤੌਰ ਤੇ ਲੋਕਾਂ ਦੇ ਪੈਂਦੇ ਆ, ਉਹਨਾਂ ਦੀ ਬਾਂਹ ਫੜਦੇ ਆ, ਸਾਥ ਦਿੰਦੇ ਆ। ਜ਼ਮੀਨੀ ਲੈਵਲ ਤੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਨੇ, ਬੜਾ ਪ੍ਰਮਾਤਮਾ ਦੀ ਵਾਹਿਗੁਰੂ ਦੀ ਕਿਰਪਾ ਰਹੀ ਆ, ਪਰ ਜਲਦੀ ਚਲ ਗਏ ਉਹ। ਚਲੋ ਜਿਹੜਾ ਆਇਆ ਉਹਨੇ ਜਾਣਾ ਸੀ, ਪਰ ਕਿਤੇ ਨਾ ਕਿਤੇ ਉਹ ਯਾਦਾਂ ਆਪਣੀਆਂ ਕਾਫੀ ਛੱਡ ਕੇ ਗਏ ਨੇ ਸਮਾਜ ਦੇ ਵਿੱਚ। ਤੇ ਦੀਪੂ ਹੁਣੀ ਵੀ ਉਹਨਾਂ ਦੇ ਹੀ ਅਹ, ਮਤਲਬ ਜੋ ਉਹਨਾਂ ਨੇ ਸਿੱਖਿਆ ਦਿੱਤੀ ਉਹਦੇ ਮੁਤਾਬਕ ਚੱਲਦੇ ਪਏ ਨੇ।
ਅੱਜ ਅਰਸਾ ਇੱਕ ਸਾਲ ਹੋ ਗਿਆ ਰਜਿੰਦਰ ਕੁਮਾਰ ਜੀ ਪੱਪੂ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗੁਰਚਰਨਾਂ ਵਿੱਚ ਜਾ ਬਿਰਾਜੇ।
ਅਸੀਂ ਲੋਕਾਂ ਨੂੰ ਰਿਕੁਐਸਟ ਕੀਤੀ ਸੀ ਕਿ ਸਾਲ ਬਾਅਦ ਉਹਨਾਂ ਦੀ ਬਰਸੀ ਮਨਾਈ ਜਾਣੀ ਹੈ, ਹਰ ਸਾਲ ਇਸੇ ਤਰ੍ਹਾਂ ਮਨਾਈ ਜਾਇਆ ਕਰੂਗੀ। ਤੇ ਸੰਗਤ ਨੂੰ ਕਿਹਾ ਹੈ ਵੀ ਆਣ ਕੇ ਅਫਸੋਸ ਵਿੱਚ ਸ਼ਾਮਲ ਹੋ, ਕਿਉਂਕਿ ਅਮਨਦੀਪ ਦੀਪੂ ਉਹਨਾਂ ਨੂੰ ਹੌਸਲਾ ਮਿਲ ਸਕੇ ਵੀ ਸੰਗਤ ਸਾਡੇ ਨਾਲ ਆ, ਲੋਕ ਸਾਡੇ ਨਾਲ ਆ, ਲੀਡਰ ਸਾਹਿਬਾਨ ਵੀ ਆਏ ਆ, ਤੁਹਾਡੇ ਸਾਹਮਣੇ ਆ। ਉਹਨਾਂ ਦੀ ਬੜੀ ਬੜੀ ਮਿਹਰਬਾਨੀ, ਬੜਾ ਬੜਾ ਧੰਨਵਾਦ ਆ ਲੋਕਾਂ ਦਾ ਜਿਨ੍ਹਾਂ ਨੇ ਇੰਨੀ ਸ਼- ਝੂਮ ਦੇ ਤੌਰ ਤੇ ਸ਼ਿਰਕਤ ਕਰਕੇ ਸਾਨੂੰ ਧੰਨਵਾਦੀ ਬਣਾਇਆ। ਗੱਲ ਪਤਾ ਕੀ ਆ, ਜਟਕਾ ਕੰਮ ਹੀ ਇਹਨਾਂ ਦਾ। ਇਹਨਾਂ ਦਾ ਰਜਿੰਦਰ ਕੁਮਾਰ ਦਾ ਫਾਦਰ ਗੁਲਜ਼ਾਰੀ ਲਾਲ ਪੂਰਾ ਜੱਟ ਪਿਓਰ ਇਹ, ਉਹ ਖੇਤੀਬਾੜੀ ਦਾ ਕੰਮ ਕਰਦਾ ਸੀ। ਪੱਪੂ ਨਾਲ ਵੀ ਕੀਤਾ, ਪਰ ਪੱਪੂ ਨਹੀਂ ਫਿਰ ਇਸ ਲਾਈਨ ਚੱਲ ਗਏ। ਇਸ ਕਰਕੇ ਹੌਲੀ ਹੌਲੀ ਗੇਨ ਕਰਦੇ ਕਰਦੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੇ ਇਹ ਵੇਲੇ ਇਸ ਮੁਕਾਮ ਤੇ ਪਹੁੰਚ ਗਏ।
ਬੜਾ ਵਧੀਆ ਮਨੁੱਖ ਸੀ, ਯਾਰਾਂ ਦਾ ਯਾਰ ਸੀ, ਸਾਰੇ ਪੰਜਾਬ 'ਚ ਨਾਂ ਬਣਾਇਆ ਉਹਨੇ ਤੇ ਸਭ ਤੋਂ ਵੱਡੀ ਗੱਲ ਨਾਂ ਨੂੰ ਸਾਂਭ ਕੇ ਰੱਖਿਆ। ਸਾਂਭ ਕੇ ਰੱਖਣਾ ਬੜਾ ਔਖਾ ਹੁੰਦਾ ਤੇ ਉਹਦੇ ਜਾਣ ਦਾ ਸਾਰੇ ਪੰਜਾਬ ਨੂੰ ਦੁੱਖ ਆ, ਇਲਾਕੇ ਨੂੰ ਦੁੱਖ ਆ ਤੇ ਸਾਡਾ ਤੇ ਵੀ ਸੱਜਣ ਸਾਨੂੰ ਬਹੁਤ ਜ਼ਿਆਦਾ ਦੁੱਖ।
ਭਰਾ ਜਿਹੜਾ ਹੈ ਮੇਰੇ ਨਾਲ ਨਿੱਜੀ ਮੇਰਾ ਭਰਾਵਾਂ ਵਰਗਾ ਸੀ, ਦਿਲ ਦਾ ਮੇਰੇ ਨਾਲ ਉਹਨਾਂ ਨਾਲ ਰਾਸਤਾ ਸੀ ਰਾਬਤਾ ਸੀ।
ਗੁਰੂ ਤੇਗ ਬਹਾਦਰ ਜੀ ਦਾ ਕਥਨ, ਜਗ ਰਚਨਾ ਸਭ ਝੂਠ ਹੈ, ਜਾਣ ਰਿਓ ਰੇ ਮੀਤ,
ਪੁੱਤਰ ਨੇ ਬੁਲਾਇਆ, ਯਾਦ ਚ ਆਇਆ ਭਰਾ ਦੀ।
ਕਹੋ ਨਾਨਕ ਸ਼ਰਨਾ ਰਹੇ,
ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਔਰ ਬੱਚਿਆਂ ਨੂੰ ਆਸ਼ੀਰਵਾਦ ਦਿੰਦਾ ਮੈਂ।
ਜਿਉ ਬਾਲੂ ਕੀ ਰਾਮ ਲਿਓ ਬ੍ਰਾਹਮਣ
ਅਸੀਂ ਇਹਨਾਂ ਨੂੰ ਬੱਚਿਆਂ ਨੂੰ ਹਰ ਥਾਂ ਤੇ ਇਹਨਾਂ ਨਾਲ ਖੜੇ।
ਜਾ ਕਾ ਹਉ ਪਰਵਾਹ,
ਉਹ ਜਿਹੜੇ ਇਨਸਾਨ ਸੁਸਾਇਟੀ 'ਚ ਵਿਚਰਦੇ ਨੇ, ਲੋਕ ਜੁੜਦੇ ਆ ਉਹਨਾਂ ਨਾਲ।
ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਤੇ ਨਾਨਕ ਚਰਨੀ
ਇਹ ਕੋਈ ਓਵਰਨਾਈਟ ਕੰਮ ਨਹੀਂ ਹੁੰਦੇ, ਇਹ ਸਾਲੋਂ ਸਾਲ ਮਿਹਨਤਾਂ ਹੋਈਆਂ। ਕੁਝ ਉਹਨਾਂ ਦੇ ਫਾਦਰ ਨੇ ਕੀਤੀ, ਕੁਝ ਉਹਨਾਂ ਦੇ ਅੱਗੇ ਪਹਿਲੇ ਫਾਦਰ ਨੇ ਕੀਤੀ ਹੋਈ।
ਜੋ ਕੀਓ ਸੋ ਬਿਨਸੈ,
ਇਹ ਸਾਰਿਆਂ ਦੀ ਲੀਗੇਸੀਜ਼ ਨਾਲ ਕੈਰੀ ਹੁੰਦੀ ਹੈ।
ਪਰ ਉਹ ਆਜ ਕੇ ਕਾਲ
ਇਹ ਟਾਈਮ ਜਿਹੜਾ ਸ਼ੋਅ ਕਰਦਾ ਹੈ, ਅੱਗੇ ਬੱਚੇ ਜਿਹੜੇ ਉਸ ਬਾਗ ਨੂੰ ਸੰਭਾਲ ਕੇ ਰੱਖਣ, ਇਹ ਜ਼ਿਆਦਾ ਇੰਪੋਰਟੈਂਟ ਹੈ।
ਨਾਨਕ ਹਰ ਗੁਣ ਗਾਇ ਹੈ, ਸਾਤ ਭਗਤ।
ਇੱਕ ਮਹਾਨ ਵਿਅਕਤੀ ਦੀ ਜਿਹੜੀ ਬਰਸੀ ਤੇ ਆਏ ਆ, ਸਾਡੇ ਬਟਾਲੇ ਨੂੰ ਬਹੁਤ ਘਾਟ ਪਈ। ਬਹੁਤ ਵਧੀਆ ਇਨਸਾਨ ਹੈ। ਸਾਡਾ ਅੱਜ ਦਾ ਨਹੀਂ, ਵੀਹ ਪੱਚੀ ਸਾਲ ਤੋਂ ਰਿਲੇਸ਼ਨ ਹੈ। ਜਿੱਥੇ ਕਿਤੇ ਕਿਹਾ ਉੱਥੇ ਟੁਰਦੇ ਨੇ। ਮੈਂ ਸਮਝਦਾ ਬਹੁਤ ਵੱਡੀ ਘਾਟ ਹੋਈ ਹੈ ਅੱਜ ਜੋ ਪੱਪੂ ਜੈਂਤੀਪੁਰੀ ਦੀ ਬਰਸੀ ਤੇ। ਮਿਲਣ ਵਰਤਨ ਮੈਂ ਤੁਹਾਨੂੰ ਕਹਿ ਰਿਹਾ, ਜਿੱਥੇ ਖਲੋਂਦੇ ਨੇ ਖਲੋ ਜਾਂਦੇ ਨੇ, ਹਰ ਜਗ੍ਹਾ ਦੁੱਖ ਸੁੱਖ ਤੋਂ ਜਾਂਦੇ ਨੇ। ਇਸੇ ਤਰ੍ਹਾਂ ਹੀ ਇਹਨਾਂ ਦੇ ਬੇਟਾ ਵੀ ਹਰ ਦੁੱਖ ਸੁੱਖ ਤੋਂ ਪਹੁੰਚਦਾ। ਅੱਜ ਉਹਨਾਂ ਦਾ ਪੁੰਨ ਪ੍ਰਤਾਪ ਹੈ ਜਿਹੜੇ ਇੱਥੇ ਲੋਕ ਪਹੁੰਚੇ ਹੋਏ।
ਰਿੰਦਰ ਸ਼ਰਮਾ, ਪ੍ਰਧਾਨ ਸ਼੍ਰੀ ਬਾਬਾ ਲਾਲ ਜੀ ਨਿਸ਼ਕਾਮ ਸੇਵਾ ਸੁਸਾਇਟੀ, ਸਮਾਜ ਸੇਵਕ ਬਟਾਲਾ। ਮੈਂ ਬਹੁਤ ਪੁਰਾਣਾ ਕਾਂਗਰਸੀ ਹਾਂ ਬਟਾਲੇ 'ਚ। ਮੇਰਾ ਇਸ ਪਰਿਵਾਰ ਨਾਲ ਬਹੁਤ ਦੇਰ ਦਾ ਸੰਬੰਧ ਹੈ, ਲੇਕਿਨ ਇਹੋ ਜਿਹਾ ਇਨਸਾਨ ਮੈਨੂੰ ਪੰਜਾਬ 'ਚ ਜੇ ਮੈਂ ਕਹਾਂ ਤੇ ਪੰਜਾਬ 'ਚ ਦੋ ਤਿੰਨ ਬੰਦੇ ਐਸੇ ਹੋਏ ਨੇ ਜਿਨ੍ਹਾਂ ਦੀ ਇੰਨੀ ਫੋਲੋਇੰਗ ਹੈ, ਜਿਨ੍ਹਾਂ ਦੇ ਕਹਿਣ ਤੇ ਹਜ਼ਾਰਾਂ ਬੰਦੇ ਇੱਕਦਮ ਇੱਕ ਟੈਲੀਫੋਨ ਤੇ ਇਕੱਠੇ ਹੋ ਜਾਣ।
ਕਿ ਪਿਛਲੇ ਚਾਰ ਪੰਜ ਸਾਲ ਤੋਂ ਇਸ ਪਰਿਵਾਰ ਨਾਲ ਸੰਬੰਧ ਹੈ ਕਿ ਜਿੰਨਾ ਮਿਲਵਰਤਨ, ਜਿੰਨਾ ਪਿਆਰ, ਜਿੰਨੀ ਮੁਹੱਬਤ ਇਸ ਪਰਿਵਾਰ ਨੇ ਲੁੱਟੀ ਹੈ, ਮੇਰਾ ਖਿਆਲ ਹੈ ਪੰਜਾਬ 'ਚ ਕਾਂਗਰਸ ਦੇ ਕਿਸੇ ਲੀਡਰ ਨੇ ਇਹਨਾਂ ਤੋਂ ਇਲਾਵਾ ਇੰਨੀ ਨਹੀਂ ਲਈ। ਕਾਰਨ ਕੀ ਹੈ ਇਹਦੇ ਬਾਰੇ? ਕਿਉਂ ਲੋਕ ਇੰਨੇ ਫੋਲੋਇੰਗ ਕਿਉਂ ਬਣਾਈ ਹੈ? ਇਹਦਾ ਪਿੱਛੇ ਕਾਰਨ ਹੈ ਹਰ ਦੀਨ ਦੁਖੀ ਦੀ ਸਮੱਸਿਆ ਦਾ ਹੱਲ ਕਰਨਾ ਔਰ ਹੱਲ ਕਰਨ ਤੋਂ ਬਾਅਦ ਪੁੱਛਣਾ ਵੀ ਤੁਹਾਡਾ ਕੰਮ ਹੋ ਗਿਆ ਕਿ ਨਹੀਂ ਹੋ ਗਿਆ, ਤੇ ਜਿਹੜਾ ਆਪਣੇ ਬਰਾਬਰ ਦੇ ਸੀ ਉਹਨਾਂ ਦੇ ਨਾਲ ਦੁੱਖ ਵੰਡਾਣਾ, ਸੁੱਖ 'ਚ ਸ਼ਾਮਲ ਹੋਣਾ ਹਰ ਇੱਕ ਦੇ। ਇਸ ਪਰਿਵਾਰ ਕਿਤੇ ਨਹੀਂ ਰਿਹਾ, ਸਾਰੇ ਪੰਜਾਬ 'ਚ ਇਸ ਬੰਦੇ ਨੇ ਪਦਵੀ ਭਾਵੇਂ ਛੋਟੀ ਸੀ ਇਸ ਇਨਸਾਨ ਦੀ, ਜ਼ਿਲ੍ਹਾ ਪ੍ਰੀਸ਼ਦ ਦਾ ਐਕਸ ਚੇਅਰਮੈਨ ਸੀ, ਲੇਕਿਨ ਮੈਂ ਸਮਝਦਾ ਕਿ ਮੁੱਖ ਮੰਤਰੀ ਤੋਂ ਵੀ ਵੱਧ ਅਗਰ ਕਿਸੇ ਨੇ ਖੱਟਿਆ ਤੇ ਉਹ ਇਸ ਪਰਿਵਾਰ ਨੇ ਖੱਟਿਆ। ਅੱਜ ਉਹ ਸਾਡੇ ਦਰਮਿਆਨ ਨਹੀਂ, ਇੱਕ ਸਾਲ ਹੋ ਗਿਆ। ਉਹਨਾਂ ਦੇ ਬੇਟੇ ਅਮਨਦੀਪ ਸਿੰਘ ਦੀਪੂ ਜੀ ਨੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ, ਤੁਸੀਂ ਦੇਖਿਆ ਹੋਵੇਗਾ, ਮੀਡੀਆ ਦਾ ਮੈਂ ਧੰਨਵਾਦ ਕਰਦਾ ਕਿ ਮਰਨ ਤੋਂ ਬਾਅਦ, ਇਨਸਾਨ ਤੋਂ ਬਾਅਦ ਸਾਲ ਬਾਅਦ ਫੋਲੋਇੰਗ ਜਿਹੜੀ ਹੈ ਉਹ ਘਟ ਜਾਂਦੀ, ਫਰਕ ਪੈ ਜਾਂਦਾ। ਹਰ ਦੁਨੀਆ ਕਹਿਣ ਲੱਗ ਪੈਂਦੀ ਕਿ ਨਹੀਂ, ਜੋ ਬਾਪ ਸੀ ਬਾਪ ਸੀ, ਬੇਟੇ 'ਚ ਉਹ ਗੱਲ ਨਹੀਂ ਰਹੀ। ਲੇਕਿਨ ਇਹ ਪਰਿਵਾਰ ਮੈਂ ਪਹਿਲਾਂ ਵੇਖਿਆ ਕਿ ਇੱਕ ਸਾਲ ਬਾਅਦ ਪੱਪੂ ਤੋਂ ਵੱਧ ਫੋਲੋਇੰਗ ਜਿਹੜੀ ਹੈ ਉਹ ਹੁਣ ਹੋਈ ਹੈ। ਉਹਦਾ ਇੱਕੋ ਹੀ ਕਾਰਨ ਹੈ ਕਿ ਇਹ ਜਿਹੜਾ ਬੇਟਾ ਹੈ, ਇਹ ਸਾਡੇ ਇਸ ਮਾਝੇ ਦੇ ਏਰੀਆ ਨੂੰ ਇੱਕ ਨਵੀਂ ਸੁਗਾਤ ਮਿਲੀ ਹੈ ਔਰ ਹਰ ਦੇ ਦੀਨ ਦੁਖੀ ਦੇ ਵਿੱਚ ਰਹੇ। ਅਸੀਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਅੱਲਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਇਸ ਬੱਚੇ ਤੇ ਆਪਣਾ ਆਸ਼ੀਰਵਾਦ ਰੱਖੇ ਔਰ ਇਹਨੂੰ ਆਉਣ ਵਾਲੇ ਸਿਖਰ 'ਚ ਬੁਲੰਦੀਆਂ ਤੇ ਲੈ ਕੇ ਜਾਵੇ।